ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਤਿੰਨ ਮੱਝਾਂ ਜੀ, ਠੀਕ ਹੈ ਜੀ। ਬਾਕੀ ਆਪਾਂ ਲੈਂਦੇ ਹਾਂ ਬਾਈ ਤੋਂ ਡਿਟੇਲ, ਦੇਖ ਸਕਦੇ ਹੋ। ਰੇਟ ਰੂਟ ਵੀ ਪੁੱਛਦੇ ਹਾਂ। ਮੰਡੀ ਤੇ ਹੈ ਜੀ। ਤਿੰਨ ਮੱਝਾਂ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਭਰਾ ਆਪਣਾ?
ਰਾਜੂ ਆ ਬਾਈ।
ਨੰਬਰ ਦੱਸ ਦਿਓ।
ਪਚਾਨਵੇਂ ਜ਼ੀਰੋ ਬਾਰਾਂ ਇਕੱਤੀ ਚਾਰ ਬੱਤੀ ਬਾਈ।
ਠੀਕ ਹੈ ਜੀ। ਤੇ ਪਿੰਡ?
ਪਿੰਡ ਬਾਹਰ ਦੇ ਕੇ ਬਾਈ, ਬਾਹਰ ਦੇ ਕੇ, ਬਾਹਰ ਦੇ ਕੇ ਜਗਰਾਉਂ ਦੇ ਨਾਲ ਹੀ ਆ।
ਹਾਂਜੀ, ਬਾਹਰ ਦੇ। ਠੀਕ ਹੈ ਜੀ। ਕਿੰਨੇ ਨਗ ਆ ਵੀਰੇ ਆਪਣੇ ਕੋਲ?
ਚਾਰ ਸੀਗੇ ਬਾਈ, ਇੱਕ ਰਹਿ ਬੈਗੀ, ਤਿੰਨ ਖੜੀਆਂ ਨੇ ਇਹ।
ਠੀਕ ਹੈ ਜੀ। ਇਹਦਾ ਦੱਸੋ ਜੀ ਪਹਿਲਾਂ ਰੇਟ।
ਇਹ ਪਹਿਲਣ ਆ ਬਾਈ, ਚੌਗੀ ਮੂੰਹ ਤੋਂ ਆ।
ਠੀਕ ਹੈ ਜੀ।
ਦਸ ਦਿਨ ਪਏ ਆ ਵੀਰੇ ਹਜੇ ਇਹਦੇ।
ਠੀਕ ਹੈ ਜੀ। ਕਿਵੇਂ ਸੂਏ ਵੀਰੇ ਇਹ ਸੁਣਾ?
ਪਹਿਲਣ ਆ ਵੀਰੇ, ਪਹਿਲਣ, ਚਾਰ ਦੰਦ ਦਾ ਮੂੰਹ ਤੋਂ।
ਠੀਕ ਹੈ ਜੀ, ਤੋਰ ਕੇ ਦਿਖਾਓ ਜੀ। ਇਹ ਦੇਖ ਸਕਦੇ ਹੋ। ਫੇਸ ਦੇਖ ਸਕਦੇ ਹੋ। ਮੋੜ ਲੈ ਵੀਰੇ। ਬਾਈ ਦੇਖ ਸਕਦੇ ਹੋ। ਬਾਕੀ ਬਾਈ ਦਾ ਨੰਬਰ ਵੀ ਲੈਣਾ, ਰੇਟ ਦੱਸ ਦੇ ਭਰਾ ਕੀ ਇਹਦਾ।
ਮੁੱਲ ਡੇਢ ਲੱਖ ਰੁਪਏ ਵੀਰੇ।
ਬਾਈ ਡੇਢ ਲੱਖ ਰੁਪਏ ਰੇਟ ਆ, ਠੀਕ ਹੈ ਜੀ। ਦੇਖ ਸਕਦੇ ਹੋ।
ਆ ਜਾ।
ਠੀਕ ਹੈ ਜੀ, ਬੰਨ ਦੋ ਵੀਰੇ। ਹਾਂਜੀ, ਅਗਲੀ ਦੇਖੋ ਜੀ, ਦੇਖ ਸਕਦੇ ਹੋ। ਹਾਂਜੀ ਬਾਈ, ਇਹ ਦਿਖਾ ਦਿਓ ਅਗਲੀ।
ਇਹ ਵੀ ਪਹਿਲਣ ਆ ਬਾਈ, ਇਹ ਦੋਂਦੀ ਆ ਮੂੰਹ ਤੋਂ, ਦੋ ਦੰਦ ਆ ਮੂੰਹ ਤੋਂ, ਇਹ ਦੋਂਦੀ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਦੋ ਦੰਦ ਹੈ ਜੀ। ਥਣ ਥੁਣ ਤੁਹਾਡੇ ਸਾਹਮਣੇ ਹੈ ਜੀ, ਫੇਸ ਫੂਸ। ਬਾਕੀ ਬਾਈ ਨਾਲ ਕੰਟੈਕਟ ਕਰ ਲਿਓ। ਮੋੜ ਲੈ ਵੀਰੇ।
ਆ ਜਾ ਪੁੱਤ। ਇਹ ਦੋਂਦੀ ਆ ਵੀਰੇ ਮੂੰਹ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਫੇਸ ਫੂਸ ਦੇਖ ਸਕਦੇ ਹੋ ਕੁਆਲਿਟੀ। ਇਹਦਾ ਭਰਾ ਕੀਮਤ ਕਿੰਨੀ ਹੈ?
ਇਹਦਾ ਇੱਕ ਸੱਠ ਆ ਵੀਰੇ।
ਬਾਈ ਇੱਕ ਲੱਖ ਸੱਠ ਹਜ਼ਾਰ ਰੁਪਏ, ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਅਗਲੀ ਨੰਬਰ ਤਿੰਨ ਤੇ।
ਆ ਚੌਗੀ ਆ, ਛਿੱਗੀ ਆ ਵੀਰੇ ਇਹ, ਛੇ ਦੰਦ ਮੂੰਹ ਤੋਂ ਆ, ਦੂਜਾ ਸੂਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਟਾਈਮ ਰਹਿ ਗਿਆ ਵੀਰੇ ਇਹਦਾ?
ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਪਲੂਨ ਨੇ ਪੰਦਰਾਂ ਕਿਲੋ ਤੋਂ ਦਿੱਤਾ ਐਤਕੀ ਅਠਾਰਾਂ ਕਿਲੋ ਦੇਣ ਦੀ ਉਮੀਦ ਪੂਰੀ ਆ ਬਾਈ।
ਠੀਕ ਹੈ। ਰੇਟ ਰੂਟ ਭਰਾ ਦਾ?
ਇਹਦਾ ਡੇਢ ਲੱਖ ਰੁਪਇਆ ਬਾਈ।
ਬਾਈ ਡੇਢ ਲੱਖ ਰੁਪਏ, ਠੀਕ ਹੈ ਜੀ। ਇਸ ਤੁਸੀਂ ਦੇਖ ਸਕਦੇ ਹੋ ਕੁਆਲਿਟੀ। ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ, ਠੀਕ ਹੈ ਜੀ। ਤਿੰਨ ਮੱਝਾਂ ਬਾਈ ਕੋਲ, ਪਿੰਡ ਵੀ ਤੁਹਾਨੂੰ ਦੱਸਤਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.